ਅੱਜ ਜਿਹੜੇ ਦੇਹ ਵਪਾਰ ਵਾਲੇ ਬੰਦੇ ਫੜੇ ਗਏ ਆ ਜੀ, ਅਹ ਕਿੰਨੇ ਬੰਦੇ ਫੜੇ ਗਏ, ਕਿੱਥੋਂ ਫੜੇ ਗਏ?
ਹਾਂਜੀ, ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਸਾਡੇ ਐਸਪੀ ਸਰ ਤੇ ਡੀਐਸਪੀ ਦੀ ਅਗਵਾਈ ਹੇਠ ਕੱਲ੍ਹ ਇੱਕ ਚੈਕਿੰਗ ਮੁਹਿੰਮ ਅਸੀਂ ਸ਼ੁਰੂ ਕੀਤੀ ਸੀਗੀ ਹੋਟਲਾਂ ਦੀ, ਜੋ ਏਰੀਏ ਦੇ ਜਿੰਨੇ ਵੀ ਹੋਟਲ ਹੈਗੇ ਉਹਨਾਂ ਦੀ ਸਿੰਗਲ ਬਾਈ ਸਿੰਗਲ ਆਪਾਂ ਚੈਕਿੰਗ ਕੀਤੀ। ਅਤੇ ਦੌਰਾਨੇ ਚੈਕਿੰਗ ਰਾਤ ਨੂੰ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਚਲੋ ਇੱਥੇ ਵੀ ਕਿਤੇ ਨਾ ਕਿਤੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਅਤੇ ਉਸੇ ਮੁਹਿੰਮ ਨੂੰ ਅਸੀਂ ਅੱਗੇ ਵਿੱਢਦੇ ਹੋਏ ਕੱਲ੍ਹ ਰਾਤੀ ਅਸੀਂ ਆਪਣੇ ਜਿਹੜੇ ਜ਼ੀਰਕਪੁਰ ਥਾਣੇ ਦੇ ਏਰੀਏ ਦੇ ਵਿੱਚ ਜਿਹੜੇ ਪੈਂਦੇ ਹੋਟਲ, ਉਹਨਾਂ 'ਤੇ ਅਸੀਂ ਰੇਡ ਕੀਤੀ ਹੈਗੀ। ਅਤੇ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜੇ ਅਸੀਂ ਹੋਟਲ ਦੇ ਵਿੱਚ ਹੋਟਲ ਇੱਕ welcome to Rosewood welcome to hotel ਆ ਅਤੇ ਇੱਕ ਹੈਗਾ ਜੀ hotel well hotel welcome to Haryana. ਜਦੋਂ ਇਹਨਾਂ ਦੌਰਾਨ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਦੇਹ ਵਪਾਰ ਦਾ ਧੰਦਾ ਹੋਣਾ ਪਾਇਆ ਗਿਆ ਅਤੇ ਉੱਥੇ ਜਿਹੜੀਆਂ ਵਿਕਟਿਮ ਲੜਕੀਆਂ ਸੀਗੀਆਂ ਜੀ, ਉਹਨਾਂ ਨੂੰ ਉੱਥੇ ਰਿਕਵਰ ਕੀਤਾ, ਉੱਥੇ ਲੜਕੇ ਅਤੇ ਇੱਕ ਹੋਟਲ ਦਾ ਮੈਨੇਜਰ ਹੈਗਾ ਉੱਥੇ ਕਾਬੂ ਕੀਤਾ। ਜਿਸ ਉਪਰੰਤ ਇਹਨਾਂ ਦੇ ਉੱਤੇ ਦੋਨੋਂ ਹੋਟਲ ਤੇ ਹੋਟਲ ਦੇ ਮਾਲਕਾਂ ਤੇ ਮੈਨੇਜਰ ਤੇ ਜਿਹੜੇ ਉੱਥੇ ਸਟਾਫ ਲੜਕਾ ਸੀਗਾ, ਉਹਨਾਂ ਦੇ ਉੱਤੇ ਅਸੀਂ ਮੁਕੱਦਮਾ ਨੰਬਰ ਦੋ ਸੌ ਅੱਠ ਜਿਹੜਾ ਹੈਗਾ ਜੀ ਅੰਡਰ ਸੈਕਸ਼ਨ ਤਿੰਨ ਚਾਰ ਪੰਜ ਇਮੋਰਲ ਟ੍ਰੈਫਿਕ ਐਕਟ ਅਸੀਂ ਦਰਜ ਕੀਤਾ ਅਤੇ ਦਰਜ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਦੇ ਸਪੁਰਦ ਕੀਤਾ ਅਤੇ ਜਿਹੜੇ ਮਾਲਕ ਆ ਉਹਨੂੰ, ਮੈਨੇਜਰ ਨੂੰ ਅਤੇ ਜਿਹੜਾ ਹੋਰ ਉੱਥੇ ਉਹਨਾਂ ਦੇ ਨਾਲ ਦੇ ਸੀਗੇ ਬੰਦੇ ਜਿਹੜੇ ਇਨਵੋਲਵ ਸੀ, ਉਹਨਾਂ ਨੂੰ ਅਰੈਸਟ ਕੀਤਾ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਜੀ?
ਹਾਂ, ਇਹ ਪਰਚਾ ਦਰਜ ਹੋਇਆ ਜੀ ਟੋਟਲ ਦਸ ਬੰਦਿਆਂ ਦੇ ਖਿਲਾਫ ਹੋਇਆ, ਜਿਹਦੇ ਵਿੱਚੋਂ ਸੱਤ ਦੀ ਅਰੈਸਟ ਹੋ ਚੁੱਕੀ ਹੈ ਅਤੇ ਦੋ, ਇੱਕ ਮਾਟ ਇੱਕ ਮਾਲਕ ਦਾ ਹੋਟਲ ਹੈਗਾ ਅਤੇ ਇੱਕ ਉਹਦਾ ਮੈਨੇਜਰ ਹੈਗਾ, ਉਹ ਹਲੇ ਫਰਾਰ ਚੱਲ ਰਿਹਾ, ਜਿਹਨੂੰ ਜਲਦੀ ਅਰੈਸਟ ਕਰ ਲਿੱਤਾ ਜਾਏਗਾ।
ਕਿੰਨੇ ਟਾਈਮ ਤੋਂ ਇਹ ਕੰਮ ਚੱਲ ਰਿਹਾ?
ਇਹ ਇਹਦੇ ਦੌਰਾਨ ਇਹ ਪਹਿਲਾਂ ਕਿਸੇ ਹੋਰ ਹੋਟਲ ਦੇ ਵਿੱਚ ਸੀਗਾ ਜੀ, ਜਿਹੜਾ ਇਹਦਾ ਮੈਨੇਜਰ ਹੈਗਾ ਜੀ, ਕਿਸੇ ਹੋਰ ਕੰਮ ਕਰਦਾ ਸੀਗਾ ਪੰਚਕੂਲੇ ਦੇ ਵਿੱਚ, ਅਤੇ ਇੱਥੇ ਰੀਸੈਂਟਲੀ ਹਲੇ ਚਾਰ ਤੋਂ ਪੰਜ ਮਹੀਨੇ ਤੋਂ ਪਹਿਲਾਂ ਹੀ ਉਰੇ ਸ਼ਿਫਟ ਹੋਇਆ ਸੀਗਾ ਜੀ।
ਇਹ ਰਹਿਣ ਵਾਲੇ ਸਰ ਜ਼ੀਰਕਪੁਰ ਦੇ ਹੀ?
ਹਾਂਜੀ, ਜਿਹੜੇ ਇਹ ਉਰੇ ਕੋਈ ਰੈਂਟ ਦੇ ਉੱਤੇ ਰਹਿ ਰਿਹਾ ਹੈਗਾ ਜੀ, ਇੱਕ ਦੋ ਵਿੱਚ ਬਨੂੜ ਦੇ ਵੀ ਰਹਿਣੇ ਵਾਲੇ ਹੈਗੇ ਨੇ ਜੀ ਅਤੇ ਕੁਛ ਕੁ ਮੈਕਸੀਮਮ ਇਹਦੇ ਬਨੂੜ ਅਤੇ ਪੰਚਕੂਲਾ ਦੇ ਰਹਿਣ ਵਾਲੇ ਹੈਗੇ ਨੇ ਜੀ।